ਸੁੱਖ ਤੇ ਦੁੱਖ ਇਹ ਦੋਵੇਂ ਮਨੁੱਖ ਨੂੰ ਹਿਲਾ ਕੇ ਰੱਖ ਦਿੰਦੇ ਨੇ। ਇਹ ਵੀ ਮੈਂ ਅਰਜ਼ ਕਰਦਾ, ਕੋਈ ਆਪਣੀ ਥਾਂ ਤੋਂ ਹਿਲ ਜਾਂਦਾ ਹੈ ਦੁੱਖਾਂ ਦੀ ਚੋਟ ਖਾ ਕੇ, ਕੋਈ ਆਪਣੀ ਮਨੁੱਖਤਾ ਤੋਂ ਹਿਲ ਜਾਂਦਾ ਹੈ ਸੁੱਖਾਂ ਦੀ ਚੋਟ ਖਾ ਕੇ। ਔਰ ਕਸਵੱਟੀ ਬੰਦੇ ਦੀ ਕੀ ਹੈ? ਮਨੁੱਖ ਨੂੰ ਪਰਖਣ ਦੀ ਕਸਵੱਟੀ ਕੀ ਹੈ? ਦੁੱਖ ਤੇ ਸੁੱਖ, ਔਰ ਕੋਈ ਕਸਵੱਟੀ ਨਹੀਂ ਹੈ। ਕੋਈ ਦੁੱਖ ਦੀ ਕਸੌਟੀ ਤੇ ਪੂਰਾ ਨਹੀਂ ਉਤਰਦਾ, ਗੁਰਸਿੱਖੀ ਤੋਂ ਥੱਲੇ ਚਲਾ ਜਾਂਦਾ ਹੈ, ਗੁਰਮਤਿ ਤੋਂ ਥੱਲੇ ਚਲਾ ਜਾਂਦਾ ਹੈ, ਇਨਸਾਨੀਅਤ ਤੋਂ ਥੱਲੇ ਚਲਾ ਜਾਂਦਾ ਹੈ। ਕੋਈ ਸੁੱਖਾਂ ਦੀ ਕਸੌਟੀ ਤੇ ਪੂਰਾ ਨਹੀਂ ਉਤਰਦਾ, ਹੰਕਾਰੀ ਹੋ ਜਾਂਦਾ ਹੈ, ਅਯਾਸ਼ ਹੋ ਜਾਂਦਾ ਹੈ। ਇਹ ਦੋਵੇਂ ਕਸੌਟੀਆਂ ਨੇ। ਕਬੀਰ ਕਸੌਟੀ RAM ਕੀ, ਝੂਠਾ ਟਿਕੇ ਨਾ ਕੋਏ, RAM ਕਸੌਟੀ ਸੋ ਸਹੇ, ਜੋ ਮਰ ਜੀਵਾ ਹੋਏ। ਅਨੁਭਵੀ ਪੁਰਸ਼ ਕਹਿੰਦੇ ਨੇ, ਦੁੱਖ ਦੀ ਚੋਟ ਖਾ ਕੇ ਕਈ ਆਪਣੇ ਆਪ ਨੂੰ ਸੰਭਾਲ ਵੀ ਲੈਂਦੇ ਨੇ, ਪਰ ਸੁੱਖ ਦੀ ਚੋਟ ਖਾਧੇ ਮਨੁੱਖ ਤੇ ਐਸੇ ਗਿਰਦੇ ਨੇ, ਸੰਭਲਦੇ ਵੀ ਨਹੀਂ। ਇੰਨੇ ਹੰਕਾਰੀ ਹੋ ਜਾਂਦੇ ਨੇ, ਇਤਨੇ ਅਯਾਸ਼ ਹੋ ਜਾਂਦੇ ਨੇ, ਇਤਨੇ ਆਲਸੀ ਹੋ ਜਾਂਦੇ ਨੇ, ਨਾਮ ਜਪਣ ਵਾਸਤੇ ਨਹੀਂ ਜਪ ਸਕਦੇ।